ਕੀ ਹੋਇਆ ਪੁੱਤ? ਮੰਮੀ ਆਹ ਦੇਖੋ, ਆਹ ਪਿੱਛੇ ਪਈ ਜਾਂਦੀ ਪਈ ਆ, ਹੁਣ ਕੀ ਕਰਾਂ ਮੈਂ?
ਚੱਲ ਕੋਈ ਨਹੀਂ, ਲੈ ਜਾ ਇਹਨੂੰ ਵੀ ਨਾਲ, ਬੁਖਾਰ ਚੜਿਆ, ਇਹਨੇ ਕਿਹੜਾ ਰਹਿਣਾ ਹੁਣ ਘਰ, ਜਿਹਦੇ ਪਈ ਐ ਇਹ ਵੀ। ਇਹ ਫੜ, ਵਹੁਟੀ ਦੇ ਕੱਪੜੇ ਆ, ਇੱਕ ਸੂਟ ਮੇਰਾ ਵਿੱਚ, ਤੇ ਤੂੰ ਵੀ ਆਪਣੇ ਲੈ ਕੇ ਤੇ ਸੀਣੇ ਦੇ ਦੇਈਂ, ਇਹ ਵੀ ਸੀਣੇ ਦੇ ਦੇਈਂ ਹੈਂ।
ਹਾਂਜੀ। ਠੀਕ ਆ। ਠੀਕ ਆ।
ਆਹੋ, ਤੇ ਬਾਕੀ ਜਿਹੜਾ ਮੈਂ ਤੈਨੂੰ ਦੱਸਿਆ ਮਹਿੰਦੀ ਮੁੰਦੀ ਵਾਲਾ, ਉਹ ਸਾਰਾ ਕਰਕੇ ਆ ਜਾਈਂ, ਤੇ ਵੀ ਜਿਹੜਾ ਸਮਾਨ ਛੋਟਾ ਮੋਟਾ ਰਹਿੰਦਾ ਉਹ ਲੈ ਆਇਓ, ਠੀਕ ਆ? ਤੇ ਦਵਾਈ ਜ਼ਰੂਰ ਲੈ ਲਈ ਆਪਣੀ।
ਠੀਕ ਆ। ਹਾਂਜੀ, ਠੀਕ ਆ, ਹਾਂਜੀ।
ਆਹੋ, ਜਾਇਓ ਫਿਰ ਲੋਏ ਲੋਏ ਮੁੜ ਆਇਓ, ਅੱਛਾ? ਜ਼ਿਆਦਾ ਦੇਰ ਨਾ ਕਰਿਓ ਉੱਥੇ।
ਅੱਛਾ, ਠੀਕ ਆ, ਆਨੇ ਅਸੀਂ।
ਹਾਂ।
ਆਇਓ ਦੀਦੀ।
ਹਾਂਜੀ, ਚਲੋ।
ਯਾਰ ਇਹਨਾਂ ਵਾਲੀ ਤਾਂ ਨਾ ਹੱਦ ਹੀ ਹੋ ਗਈ ਆ। ਇਹਨਾਂ ਨੂੰ ਜਦੋਂ ਵੀ ਕਹੋ ਨਾ ਕਿਤੇ ਟਾਈਮ ਨਾਲ ਜਾਣਾ, ਇਹ ਨਹੀਂ ਆਉਂਦੇ। ਮੈਂ ਇਹਨਾਂ ਨੂੰ ਕਿਹਾ ਵੀ ਸੀ ਵੀ ਮੈਂ ਗੱਡੀ ਕੱਢਦਾ, ਜਲਦੀ ਆ ਜਿਓ, ਇਹ ਆਏ ਹੀ ਨਹੀਂ ਹਜੇ।
ਆ ਗਏ, ਆ ਗਏ ਜੀਜਾ ਜੀ।
ਯਾਰ ਇੰਨਾ ਟਾਈਮ ਮਣੀ ਕਿੱਥੇ ਰਹਿ ਗਏ ਸੀਗੇ?
ਉਹ ਬੱਸ ਨਿਕਲਦੇ ਨਿਕਲਦੇ।
ਇੰਨਾ ਟਾਈਮ ਕੁੜੀ ਰੋਣ ਲੱਗ ਪਈ ਸੀ ਜਾਂ ਤੇਰੀ ਤਿਆਰੀ ਨਹੀਂ ਮੁੱਕੀ ਸੀ?
ਕੁੜੀ ਰੋਣ ਲੱਗ ਗਈ ਸੀਗੀ।
ਤੂੰ ਨਾ ਕਦੀ ਛੇਤੀ ਤਿਆਰ ਹੋਈ ਟਾਈਮ ਨਾਲ।
ਚਲੋ।
ਚਲੋ ਬੈਠੋ ਹੁਣ।
ਅੱਗੇ ਪੁੱਤ।
ਉਹ ਮੇਰੀ ਗੱਲ ਸੁਣੋ, ਉੱਥੇ ਨਾ ਹੁਣ ਜ਼ਿਆਦਾ ਟਾਈਮ ਨਾ ਲਾਇਓ ਬਾਜ਼ਾਰ 'ਚ, ਜਿਹੜਾ ਸਮਾਨ ਲੈਣਾ ਜਲਦੀ ਲੈ ਲਿਓ, ਤੇ ਫਿਰ ਨਾ ਮੈਨੂੰ ਉਸ ਤੋਂ ਬਾਅਦ ਕੋਈ ਕੰਮ ਆ ਜ਼ਰੂਰੀ, ਮੈਂ ਉਹ ਜਾਣਾ ਆ ਕਰਨ, ਠੀਕ ਆ?
ਹਾਂਜੀ ਹਾਂਜੀ, ਕੋਈ ਨਹੀਂ ਜੀਜਾ ਜੀ।
ਨਾ
ਬਸ ਥੋੜਾ ਹੀ ਕੰਮ ਆ, ਬਸ ਕੱਪੜੇ ਸੀਨੇ ਦੇਣੇ ਆ ਤੇ ਮੈਂ ਇੱਕ ਦਵਾਈ ਲੈਣੀ ਆ ਤੇ ਇੱਕ ਮਹਿੰਦੀ ਦਾ ਕਹਿਣਾ ਬਸ।
ਉਹ ਮੈਨੂੰ ਪਤਾ ਆ ਤੂੰ ਇੱਦੀ ਕਹਿੰਦੀ ਹੁੰਨੀ ਕੰਮ ਥੋੜਾ, ਉੱਥੇ ਘੰਟੇ ਹੀ ਲਾਣੇ ਬਾਅਦ 'ਚ। ਕੋਈ ਮੈਨੂੰ ਇਕੱਲੇ ਨੂੰ ਵੀ ਯਾਰ ਕੰਮ ਹੁੰਦੇ ਆ, ਸੋ ਕਦੀ ਜਾ ਲੈਂਦੇ ਆ ਕਰੋ ਇਕੱਲੇ ਨੂੰ, ਠੀਕ ਆ?
ਉਹ ਕੋਈ ਨਹੀਂ, ਹੁਣ ਜੀਜੇ, ਹੁਣ ਤੁਸੀਂ ਅੱਗੇ ਲੱਗੇ ਜੀਜਾ ਜੀ, ਤੁਹਾਨੂੰ ਹੁਣ ਨਾਲ ਹੀ ਰਹਿਣਾ ਪੈਣਾ।
ਮੈਂ ਵੀ ਆਪਣਾ ਕੋਈ ਕੰਮ ਕਰਨਾ ਆ।
ਹੁਣ ਸਾਰਾ ਕੁਝ ਤੁਸੀਂ ਸਾਂਭਣਾ ਅੱਗੇ ਹੋ ਕੇ।
ਮਣੀ ਤੂੰ ਟੈਨਸ਼ਨ ਨਾ ਲੈ, ਉਹ ਤਾਂ ਮੈਂ ਹੀ ਸਾਂਭਣਾ ਆ ਸਾਰਾ ਕੁਝ, ਕੋਈ ਗੱਲ ਨਹੀਂ, ਉਹ ਫਿਕਰ ਨਾ ਕਰ ਤੂੰ।
ਹਾਂਜੀ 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 ਜੀਜਾ ਜੀ।
ਚਲੋ ਵੀ ਤੁਸੀਂ ਇੱਥੇ ਬੈਠੋ, ਮੈਂ ਕੱਪੜੇ ਦੇ ਕੇ ਆਨੀ ਆ।
ਮੇਰੀ ਗੱਲ ਸੁਣ, ਜ਼ਿਆਦਾ ਟਾਈਮ ਨਾ ਲਾਈ, ਜਲਦੀ ਆ ਜੀ। ਤੈਨੂੰ ਮੈਂ ਦੱਸਿਆ ਨਾ ਮੈਂ ਵੀ ਜਾਣਾ ਆ ਬਾਅਦ 'ਚ।
ਅੱਛਾ, ਠੀਕ ਆ।
ਛੇਤੀ ਆ ਜੀ।
ਮੇਰਾ ਪੁੱਤ ਤੂੰ ਬੈਠ ਵਿੱਚ ਹੀ, ਠੀਕ ਹੈ? ਮੈਂ ਆਨੀ ਹੁਣੇ।
ਤਰੀਕ ਪਾਤੀ ਆ ਉਹ ਉਹਨਾਂ ਨੇ?
ਆਹ ਤਰੀਕ ਦੱਸੀ ਆ, ਕਹਿੰਦੇ ਨੌ ਤਰੀਕ ਆ, ਰਵੀ ਨੇ ਨਾਲ ਫੋਨ ਤੇ ਗੱਲ ਹੋਈ ਸੀਗੀ।
ਅੱਛਾ ਅੱਛਾ, ਚਲੋ ਠੀਕ ਆ।
ਹਾਂ। ਹਾਂ, ਕੋਈ ਨੀ, ਤੁਸੀਂ ਵੀ ਰਾਤੀ ਥੱਕੇ ਆਏ ਸੀ, ਫਿਰ ਗੱਲਬਾਤ ਕੋਈ ਹੋਈ ਨੀ ਹੈਗੀ। ਤੇ ਚੱਲ ਕੋਈ ਨੀ, ਹੁਣ ਚੱਲ ਜਾਂਦੇ ਆ।
ਮੈਂ ਪੈਸੇ ਕਢਾ ਕੇ ਲਿਆਇਆ, ਜੋ ਜੋ ਚਾਹੀਦਾ ਉਹ ਲੈ ਕੇ ਤਾਂ ਦੇ ਦਿਓ ਕੁੜੀ ਨੂੰ ਇੱਦਾਂ।
ਚਲੋ ਠੀਕ ਆ, ਕੋਈ ਗੱਲ ਨੀ, ਇਹ ਤਾਂ ਉਹ ਲਿਆ ਦਾਂਗੇ। ਓਦਾਂ ਮੈਂ ਇਹਨੂੰ ਦੋ ਸੂਟ ਤਾਂ ਲਿਆ ਦਿੱਤੇ ਸੀਗੇ।
ਹੂੰ।
ਤੇ ਕੋਈ ਨੀ, ਜਾ ਕੇ ਤਾਂ ਜੇ ਬਾਜ਼ਾਰੋਂ ਜਾ ਕੇ ਤਾਂ ਲੈ ਆਉਂਦੇ ਆ, ਕੋਈ ਨੀ ਜੇ।
ਆਹੋ, ਜਿਹੜੀ ਜਿਹੜੀ ਚੀਜ਼ ਲਿਆਉਣੀ ਲੈ ਆਓ ਜਾ ਕੇ, ਤਾਂ ਪੈਸੇ ਮੈਂ ਲਿਆ ਤੇ ਆ।
ਹਾਂ, ਕੋਈ ਨੀ। ਤੇ ਉਹ ਨਾ ਇਹ ਕੱਲ ਗੱਲ ਕਰਨ ਦੇ ਸੀਗੀ ਮੁੰਡੇ ਦੇ ਨਾਲ, ਦੱਸੋ ਤੁਸੀਂ ਵੀ ਏਦਾਂ ਚੰਗਾ ਲੱਗਦਾ ਆ?
ਉਹ ਚੱਲ ਕੋਈ ਨਹੀਂ, ਅੱਜ ਕੱਲ੍ਹ ਇੱਦਾਂ ਹੀ ਹੁੰਦੀ ਆ, ਕੋਈ ਨਹੀਂ।
ਆਹੋ, ਓਦਾਂ ਤਾਂ ਰਵੀ ਨੇ ਫੋਨ ਕਰਕੇ ਕਹਿ ਦਿੱਤਾ ਆ ਤੇ ਵੀ ਸਾਡੇ ਨੀ ਏਦਾਂ ਵੀ ਚੱਲਦਾ ਹੈਗਾ ਆ।
ਹਾਂ।
ਫਿਰ ਅਸੀਂ ਤਾਂ ਤਾਂ ਡਰਦੇ ਆ ਵੀ ਐਵੇਂ ਕੱਲ੍ਹ ਨੂੰ ਕੋਈ ਗੱਲਬਾਤ ਨਾ ਹੋ ਜਾਵੇ, ਹੋਰ ਤਾਂ ਕੋਈ ਗੱਲ ਨੀ ਹੈਗੀ।
ਉਹ ਨਹੀਂ, ਕੋਈ ਨਹੀਂ, ਕੋਈ ਗੱਲਬਾਤ ਨਹੀਂ ਹੁੰਦੀ।
ਓਹੋ, ਇਹ ਤਾਂ ਬੰਦ ਹੀ ਆ। ਮੈਨੂੰ ਲੱਗਦਾ ਖਰੇ ਤਾਂ ਹੀ ਨਹੀਂ ਇਹਨੇ ਮੇਰਾ ਫੋਨ ਚੱਕਿਆ ਸੀਗਾ।
ਇਹ ਤਾਂ ਹੁਣ ਹੋਰ ਕੰਮ ਪੈ ਗਿਆ। ਮੈਨੂੰ ਲੱਗਦਾ ਗਾਲਾਂ ਹੀ ਪੈਣੀਆਂ ਮੈਨੂੰ ਇਹਨਾਂ ਕੋਲੋਂ।
ਤੂੰ ਕੁੜੀ ਨੂੰ ਐਵੇਂ ਨਹੀਂ ਝਿੜਕਣਾ ਨਹੀਂ, ਅੱਜ ਕੱਲ੍ਹ ਚੱਲ ਇੱਦਾਂ ਮਤਲਬ ਚੰਗਾ ਨਹੀਂ ਲੱਗਦਾ ਹੈਗਾ।
ਆਹੋ।
ਤਾਂ ਉਹਨੂੰ ਆਪਣੇ ਮਾਂ ਪਿਓ ਦੀ ਮਤਲਬ ਕਮੀ ਮਹਿਸੂਸ ਨਾ ਹੋਵੇ ਜਿਹੜੀ।
ਆਹੋ, ਨਹੀਂ ਕੋਈ ਨਹੀਂ, ਝਿੜਕਦੀ ਤਾਂ ਮੈਂ ਨਹੀਂ ਹੈਗੀ। ਚਲੋ ਕੋਈ ਨਹੀਂ, ਜਿੱਥੇ ਗਲਤੀ ਕਰਦੀ ਉੱਥੇ ਨਿਆਣੇ ਨੂੰ ਕਹਿਣਾ ਵੀ ਪੈਂਦਾ ਆ। ਚਲੋ ਕੋਈ ਨਹੀਂ ਫਿਰ।
ਆਹ ਤਾਂ ਇਹ ਸਮਾਨ ਜਿਹੜਾ ਕਹਿੰਦੀ ਉਹ ਲਿਆ ਕੇ ਦੇ ਅਤੇ ਉਹਨੂੰ ਉੱਦਾਂ ਨਾ ਉਹ ਕਰ।
ਨਹੀਂ ਕੋਈ ਨਹੀਂ, ਲਿਆ ਦਾਂਗੀ, ਕੋਈ ਨਹੀਂ।
ਹਾਂ
ਜਾਂਦੇ ਹਾਂ ਦੁਪਹਿਰ ਨੂੰ, ਰਵੀ ਆਉਂਦਾ ਤੇ ਫਿਰ ਦੇਖਦੇ ਹਾਂ ਜਾ ਕੇ ਤਾਂ ਆਉਂਦੇ ਹਾਂ, ਫਿਰ ਤੁਸੀਂ ਵੀ ਨਾਲ ਚੱਲ ਚਲਿਓ।
ਹਾਂ ਆਹ ਕੋਈ ਨਹੀਂ, ਮੈਂ ਚੱਲ ਚੱਲੂੰਗਾ ਨਾਲ।
ਹਾਂ।
ਹੈ ਪ੍ਰੀਤੀ, ਬੜੀ ਛੇਤੀ ਆ ਗਈ ਤੂੰ। ਪਹਿਲੀ ਵਾਰੀ ਤੇਰੇ ਤੇ ਅਸਰ ਹੋਇਆ ਮੇਰੀ ਗੱਲ ਦਾ, ਜਿਹੜਾ ਇੰਨੀ ਛੇਤੀ ਆ ਗਈ ਤੂੰ। ਇਹ ਤਾਂ ਕਮਾਲ ਹੀ ਹੋ ਗਈ।
ਉਹ ਦੁਕਾਨ ਦੁਕਾਨ ਬੰਦ ਸੀਗੀ।
ਦੁਕਾਨ ਬੰਦ ਸੀ?
ਹਾਂਜੀ।
ਉਹ ਤਾਂ ਹੀ ਮੈਂ ਸੋਚਿਆ ਵੀ ਇੰਨੀ ਛੇਤੀ ਕਿੱਦਾਂ ਆ ਗਈ ਇਹ, ਦੁਕਾਨ ਬੰਦ ਨਿਕਲੀ ਆ। ਚੱਲ ਕੋਈ ਨਹੀਂ, ਫਿਰ ਅਗਲੀ ਵਾਰੀ ਦੇ ਦਾਂਗੇ ਆ ਕੇ। ਠੀਕ ਆ, ਇਦਾਂ ਕਰੀਏ ਹੁਣ ਆਪਾਂ ਕੁੜੀ ਨੂੰ ਡਾਕਟਰ ਦੇ ਵੀ ਦਿਖਾ ਲਈਏ। ਠੀਕ ਆ, ਤੇ ਤੂੰ ਵੀ ਨਾਲੇ ਆਪਣੀ ਦਵਾਈ ਲੈ ਲਈ।
ਹਾਂਜੀ।
ਠੀਕ ਆ।
ਠੀਕ ਆ, ਹਾਂਜੀ। ਤੇ ਖਾਂਸੀ ਬੜੀ ਆਂਦੀ ਪਈ ਆ। ਰੁਕ ਜਾ।
ਆਜੋ ਆਜੋ ਆਜੋ, ਭੱਜ ਕੇ ਭੱਜ ਕੇ ਬੇਟਾ, ਭੱਜ ਕੇ।
ਸਤਿ ਸ਼੍ਰੀ
ਯੈਸ।
ਅਕਾਲ। ਬੁਖਾਰ ਜਿਹਾ ਲੱਗਦਾ ਪਿਆ ਤੇ ਖਾਂਸੀ ਆ ਮੈਨੂੰ, ਗਲਾ ਦਰਦ ਕਰਦਾ ਪਿਆ।
ਅੱਛਾ, ਆ ਜੀ, ਫਿਰ ਲਗਾਓ।
ਡਾਕਟਰ ਸਾਹਿਬ, ਹੈਗਾ ਬੁਖਾਰ?
ਹੰਡਰਡ ਤੋਂ ਉੱਪਰ ਆ।
ਅੱਛਾ,
ਹਾਂਜੀ ਹਾਂਜੀ,
ਇਹਨਾਂ ਦਵਾਈ ਇਹਨੂੰ ਵਧੀਆ ਜੀ ਦਿਓ ਜਰੀ ਕੁ।
ਠੀਕ ਹੈ,
ਇਹਨਾਂ ਘਰ ਸਾਲੇ ਮੇਰੇ ਦਾ ਵਿਆਹ ਰੱਖਿਆ ਹੈ ਤੇ ਥੋੜਾ ਛੇਤੀ ਠੀਕ ਹੋ ਜਾਵੇ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਬੀਪੀ ਠੀਕ ਆ?
ਬੀ ਪੀ ਥੋੜ੍ਹਾ ਘੱਟ ਹੈਗਾ, ਪਰ ਟੈਂਪਰੇਚਰ ਵੀ ਹੈਗਾ ਤੁਹਾਨੂੰ।
ਗਲਾ ਵੀ ਨਾਲ ਦਰਦ ਕਰਦਾ ਪਿਆ।
ਜੀ ਜੀ।
ਕੁਛ ਖਿਲਾ ਤਾਂ ਦਵੋ ਹੁਣ, ਆਈਸਕ੍ਰੀਮ ਖਾਈਏ?
ਖਿਲਾਵਾਂ ਤੈਨੂੰ ਆਈਸਕ੍ਰੀਮ? ਡਾਕਟਰ ਨੇ ਕਿਹਾ ਨਾ ਅੰਦਰ ਸੌ ਬੁਖਾਰ ਆ, ਆਈਸਕ੍ਰੀਮਾਂ ਭਾਲਦੀ। ਚੁੱਪ ਕਰਕੇ ਗੱਡੀ 'ਚ ਬਹਿ ਜਾ, ਘਰ ਚੱਲ ਤੇ ਰੈਸਟ ਕਰ। ਖਾਣੀ ਇਹਨੇ ਆਈਸਕ੍ਰੀਮ ਹੈਂ, ਕਮਾਲ ਹੋ ਗਈ।
ਆਈਸਕ੍ਰੀਮ ਖਾਣੀ ਸੀ ਮੇਰੇ ਪੁੱਤ ਨੇ।
ਬੁਖਾਰ ਠੀਕ ਕਰੋ ਪਹਿਲਾਂ।
ਚਲੋ ਲੱਡੂ।
ਚਲੋ ਜੀਜਾ ਜੀ, ਹੁਣ ਫਿਰ ਘਰ ਹੀ ਹਨਾ, ਫਿਰ ਜਿਹੜੇ ਤੁਸੀਂ ਕੰਮ ਜਾਣਾ ਜਾ ਆਇਓ।
ਆਹੋ, ਆਪਣੀ ਇਦਾਂ ਕਰਾਂਗੇ ਨਾ, ਦੁਬਾਰਾ ਆ ਜਾਂਗੇ, ਮੰਮੀ ਵੀ ਨਾਲ ਆ ਜੂਗੀ ਤੇ ਮੁੜ ਮੈਂ ਤੁਹਾਨੂੰ ਘਰ ਲਾ ਕੇ ਤੇ ਮੈਂ ਆਪਣਾ ਕੰਮ ਜਾਇਆ ਹੁੰਦਾ ਆ, ਠੀਕ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਕਿਉਂਕਿ ਫਿਰ ਹਨੇਰਾ ਵੀ ਹੋਈ ਜਾਂਦਾ ਆ ਉੱਤੋਂ।
ਹਾਂਜੀ, ਫਿਰ ਉਹ ਜੋ ਵੀ ਗਹਿਣਾ ਗੱਟਾ ਵੀ ਜੋ ਲੈਣਾ ਹੋਊਗਾ, ਨਾਲ ਇੱਕੋ ਵਾਰੀ ਫਿਰ ਆਵਾਂਗੇ, ਨਾਲੇ ਸਵੇਲੇ ਆਵਾਂਗੇ ਥੋੜਾ ਟਾਈਮ ਨਾਲ।
ਕੋਈ ਨਹੀਂ ਮਣੀ, ਗਹਿਣੇ ਗੱਟੇ ਦੀ ਨਾ ਟੈਨਸ਼ਨ ਲੈ ਤੂੰ, ਉਹ ਮੈਂ ਸਾਰਾ ਪ੍ਰਬੰਧ ਆਪ ਹੀ ਕਰ ਲੈਣਾ ਆ।
ਹਾਂਜੀ ਹਾਂਜੀ। ਹਾਂਜੀ, ਉਹ ਤੇ ਚਲੋ।
ਨਹੀਂ, ਫਿਰ ਡਿਜ਼ਾਇਨ ਵਗੈਰਾ ਵੀ ਦੇਖਣੇ ਆ ਨਾ ਵਹੁਟੀ ਵਾਸਤੇ, ਡਿਜ਼ਾਇਨ ਦੇਖ ਕੇ।
ਉਹ ਡਿਜ਼ਾਈਨ ਵੀ ਦਿਖਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ ਕਿਸੇ ਨੇ, ਹੈਗਾ ਮੈਂ ਕਰ ਲੂੰ ਸਾਰੇ ਅਰੇਂਜਮੈਂਟ ਆਪ ਹੀ।
ਹਾਂ ਹਾਂ, ਟੈਨਸ਼ਨਾਂ ਤੇ ਹੈ ਨਹੀਂ ਤੁਹਾਡੇ ਸਿਰ ਤੇ, ਤੁਹਾਨੂੰ ਟੈਨਸ਼ਨ ਕੋਈ ਨਹੀਂ।
ਮੈਂ ਤਾਂ ਹੁਣ ਬਥੇਰਾ ਕੁਛ ਕਰਨਾ ਸੀਗਾ, ਪਰ ਤੂੰ ਹੀ ਕਾਹਲੀ ਪਾਈ ਆ।
ਲੈ ਇਹਦੇ ਵਿੱਚ ਕਾਹਲੀ ਵਾਲੀ ਕਿਹੜੀ ਗੱਲ ਆ, ਕਰਨਾ ਹੀ ਆ, ਅੱਜ ਨਹੀਂ ਤਾਂ ਕੱਲ੍ਹ ਕਰਨਾ ਹੀ ਸੀਗਾ। ਮੈਂ ਕਿਹਾ ਚਲੋ ਜਿਹੜਾ ਭਾਰ ਲਿਥਦਾ ਉਹੀ ਚੰਗਾ।
ਅੱਜ ਤਾਂ ਥੱਕ ਹੋ ਗਿਆ ਯਾਰ ਸ਼ਾਪਿੰਗ ਕਰਕੇ।
ਹੋਰ ਅੱਜ ਟਾਈਮ ਹੀ ਬੜਾ ਲੱਗਾ ਉੱਥੇ ਬਾਜ਼ਾਰ ਦੇ ਵਿੱਚ।
ਹੁਣ ਮੈਨੂੰ ਇਕੱਲੇ ਨੂੰ ਸਾਰੇ ਕੰਮ ਦੇਖਣੇ ਪੈਂਦੇ ਆ। ਮਣੀ ਨੂੰ ਮੈਂ ਕਿਹਾ ਸੀ ਵੀ ਆ ਜਾ ਤੂੰ ਆ ਜਾ, ਉਹ ਕਹਿੰਦਾ ਨਹੀਂ ਜੀਜਾ ਜੀ ਤੁਸੀਂ ਜਾਇਓ ਹੁਣ।
ਤੇ ਤੂੰ ਹੀ ਤੇ ਕਿਹਾ ਸੀ ਵੀ ਤੂੰ ਟੈਨਸ਼ਨ ਨਾ ਲੈ, ਉਹ ਬਿਲਕੁਲ ਟੈਨਸ਼ਨ ਫਰੀ ਹੋ ਕੇ ਬਹਿ ਗਿਆ ਹੁਣ।
ਉਹ ਮੰਮੀ ਇਦਾਂ ਥੋੜੀ ਹੁੰਦਾ, ਥੋੜਾ ਬਹੁਤਾ ਤਾਂ ਦੇਖਣਾ ਪੈਂਦਾ ਹੀ ਆ। ਹੁਣ ਮੰਨਿਆ ਕਿ ਉਹਦਾ ਵਿਆਹ ਆ, ਪਰ ਥੋੜਾ ਬਹੁਤਾ ਕੰਮ ਤਾਂ ਕਰੇ ਉਹ ਵੀ।
ਹੁਣ ਮਨੀ ਦਾ ਵਿਆਹ, ਮਨੀ ਥੋੜੀ ਕੰਮ ਕਰਨਾ, ਹੁਣ ਸਾਰਾ ਕੰਮ ਤੁਹਾਨੂੰ ਕਰਨਾ ਪੈਣਾ।
ਚੱਲ ਕੋਈ ਨੀ, ਜਾ ਕੇ ਕਰ ਲਈ ਗੱਲ ਉਹਦੇ ਨਾਲ ਹੁਣ।
ਤੇ ਮੰਮੀ ਵੈਸੇ ਠੀਕ ਹੋ ਗਿਆ ਹੁਣ ਨਾ, ਦੇਖੋ ਕੱਲ ਕੱਪੜੇ ਵੀ ਰਹਿੰਦੇ ਸੀ, ਕੱਪੜੇ ਵੀ ਦੇਤੇ ਆ ਸੀਣੇ ਨੂੰ ਹਨਾ, ਬਾਕੀ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਸੀ ਉਹ ਵੀ ਹੋ ਗਿਆ।
ਹੂੰ ਹੂੰ। ਚਲੋ ਇਹ ਆ ਵੀ ਮੁੱਕ ਗਿਆ, ਨਿਬੜ ਗਿਆ ਕੰਮ ਸਾਰਾ ਨਾ।
ਹਾਂਜੀ।
ਹਾਂ ਤੇ
ਵਿਆਹ 'ਚ ਇਦਾਂ ਹੀ ਹੁੰਦਾ ਆ, ਕੰਮ ਕਰਦੇ ਰਹੋ ਪਰ ਪਤਾ ਨਹੀਂ ਲੱਗਦਾ, ਤੇ ਵਿਆਹ ਹੋ ਕੇ ਮਿੰਟਾਂ 'ਚ ਜਾਂਦਾ ਆ।
ਹੋਰ ਹੋਰ
ਪਹਿਲਾਂ ਇੱਕ ਭਾਜੜਾਂ ਪਈਆਂ ਰਹਿੰਦੀਆਂ ਵਿਆਹ ਦੀਆਂ ਕੰਮ ਦੀਆਂ।
ਹੋਰ ਵਿਆਹ ਵਿਆਹ ਤੇ ਵਿਆਹ ਤੋਂ ਪਹਿਲਾਂ ਹੁੰਦਾ ਜਾਂ ਬਾਅਦ ਚ ਹੁੰਦਾ, ਵਿਆਹ ਦਾ ਤੇ ਕੋਈ ਕੰਮ ਹੀ ਨਹੀਂ ਹੁੰਦਾ, ਉਹਦੇ ਬਾਅਦ ਵਿੱਚ ਪਤਾ ਲੱਗਦਾ ਵੀ ਵਿਆਹ ਹੋਇਆ।
ਹੂੰ ਹਾਂ, ਪਹਿਲਾਂ ਜਿਹੜੀ ਨੱਠ ਭੱਜ ਕਰਨੀ ਪੈਂਦੀ, ਬੰਦਾ ਇੱਥੇ ਹੀ ਥੱਕ ਜਾਂਦਾ ਆ।
ਹਾਂ ਹਾਂ।
ਆ ਜਾਓ ਆ ਜਾਓ ਆ ਜਾਓ ਆ ਜਾਓ।
ਪ੍ਰੀਤੀ, ਤੇਰਾ ਹਜੇ ਕੰਮ ਮੈਨੂੰ ਢਿੱਲਾ ਹੀ ਲੱਗਦਾ ਹੈ।
ਹਾਂਜੀ, ਸਿਹਤ ਹਲੇ ਮੇਰੀ ਠੀਕ ਹੋਈ ਨਹੀਂ ਉਹ।
ਹਜੇ ਵੀ ਛੂ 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 ਹੀ ਕਰੀ ਜਾਂਦੀ ਆ ਤੂੰ, ਦਵਾਈ ਨਾਲ ਇੰਨਾ ਜਿਹਾ ਫਰਕ ਨਹੀਂ ਪਿਆ ਲੱਗਦਾ ਤੈਨੂੰ ਹਨਾ?
ਹਾਂਜੀ, ਲੱਗਦਾ ਦਵਾਈ ਲਿਆਣੀ ਪੈਣੀ ਆ ਹੋਰ ਬਦਲ ਕੇ।
ਆ ਗਏ ਮੰਮੀ?
ਹੋਰ ਹੋਰ ਆ ਗਏ।
ਲਿਆਵਾਂ ਪਾਣੀ?
ਕੋਈ ਨਹੀਂ, ਮੈਂ ਲੈ ਕੇ ਆਉਂਦੀ ਪਾਣੀ, ਤੁਸੀਂ ਬੈਠੋ।
ਚਲੋ ਆ ਜਾਓ, ਬਹਿ ਜਾਓ ਇੱਥੇ।
ਆ ਪ੍ਰੀਤੀ, ਲੈ ਕੇ ਆ ਪਾਣੀ ਜਰਾ।
ਮੈਂ ਲੈ ਕੇ ਆਉਂਦੀ ਹਾਂ।
ਕਰਿਆਂ ਦੀ ਸਾਰੀ ਹੋ ਗਈ ਸ਼ੋਪਿੰਗ?
ਹੋਰ ਅੱਜ ਸਾਰੀ ਕੰਪਲੀਟ ਕਰ ਲਈ ਹੈ।
ਮਣੀ ਤੈਨੂੰ ਤਾਂ ਕਿਹਾ ਸੀ ਯਾਰ ਤੂੰ ਵੀ ਨਾਲ ਚੱਲਿਆ ਕਰ, ਕੰਮ ਬਹੁਤ ਹੁੰਦਾ, ਮੈਂ ਇਕੱਲਾ ਥੱਕ ਜਾਂਦਾ ਆ।
ਚਲੋ ਵਧੀਆ ਕੀਤਾ। ਉਹ ਖੇਤੀਬਾੜੀ ਤੁਹਾਨੂੰ ਪਤਾ ਹੀ, ਫਿਰ ਮੈਂ ਕਹਿ ਗਿਆ ਸੋ ਭਈਆ ਲਾ ਕੇ ਆਇਆ ਮੈਂ ਉੱਥੇ ਪਾਣੀ ਲਾਉਣ ਨੂੰ।
ਉਹ ਯਾਰ ਕੋਈ ਨਹੀਂ, ਇੱਧਰ ਵੀ ਟਾਈਮ ਕੱਢਣਾ ਹੀ ਪੈਣਾ ਆ ਹੁਣ।
ਖੇਤੀਬਾੜੀ ਤਾਂ ਚੱਲ ਹੁਣ ਕੋਈ ਨਹੀਂ, ਬੰਦਾ ਲਾ ਛੱਡ ਉਹਨੇ ਦਿਨ ਕੋਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ, ਮੈਂ ਤਾਂ ਹੀ ਛੱਡ ਕੇ ਆਇਆ ਹੁਣ, ਭਈਆ ਲਾਇਆ ਸੀ ਮੈਂ ਉੱਥੇ, ਉਹਨੂੰ ਛੱਡ ਕੇ ਆਇਆ ਫਿਰ ਮੈਂ ਹੁਣ।
ਮੈਂ ਦੇਖਿਆ ਮਨਜੀਤ ਨੂੰ ਹੱਸਦੀ ਸੀ, ਮੈਂ ਕਿਹਾ ਤੂੰ ਹੀ ਗਿਆ ਸੀ ਟੈਨਸ਼ਨ ਫਰੀ ਰਹਿ, ਤੇ ਉਹ ਜਮਾ ਹੀ ਟੈਨਸ਼ਨ ਫਰੀ ਹੋ ਕੇ ਰਹਿ
ਹਾਂ। ਆਹ ਤੇ ਮੈਂ ਫਿਰ ਹੁਣ
ਉਹ ਤਾਂ ਜਮਾ ਹੀ ਹੋ ਗਿਆ ਨਾ, ਮੈਂ ਤਾਂ ਉਦਾਂ ਕਿਹਾ ਸੀ, ਇਹ ਤਾਂ ਸੱਚੀ ਠਰੀਰੀ ਹੋ ਕੇ ਬਹਿ ਗਿਆ ਟੈਨਸ਼ਨ।
ਗਿਆ।
ਨਹੀਂ, ਫਿਰ ਤੁਸੀਂ ਕਹਿੰਦੇ ਮੈਂ ਕਰ ਲੈਣਾ ਕੰਮ ਸਾਰਾ ਹੀ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਫਿਰ ਖੇਤੀ ਦਾ ਸਾਂਭ ਲੈਂਦਾ ਨਾਲੇ ਖੇਤੀ ਦਾ ਵੀ।
ਚੱਲ ਉਹ ਤਾਂ ਮੈਂ ਕਰ ਹੀ ਲੈਣਾ ਆ, ਉਹ ਉਹ ਤਾਂ ਮੈਂ ਕਰ ਹੀ ਲੈਣਾ ਆ, ਪਰ ਤੂੰ ਵੀ ਥੋੜਾ ਬਹੁਤਾ ਕਰਿਆ
ਹਾਂਜੀ ਹਾਂਜੀ, ਨਹੀਂ ਨਹੀਂ।
ਚਲੋ ਹੋ ਗਿਆ ਹੁਣ, ਲਾ ਕਰਿਆ ਉਧਰ
ਕਰਨਾ।
ਚਲੋ।
ਭਈਏ ਨੂੰ ਦੇ ਆਇਆ ਕੰਮ, ਹੁਣ ਆਪੇ ਕਰੂਗਾ ਨਾਲ ਇਹ ਵੀ, ਹੁਣ ਰਲ ਮਿਲ ਕੇ ਹੀ ਕਰਨਾ।
ਆ ਮੈਂ ਤਾਂ ਵੀ ਮੈਂ ਕੋਈ ਨਹੀਂ, ਜਦ ਰਹਿੰਦਾ ਕਰਦੇ ਨਾਲ ਹੁਣ ਬਸ ਇੱਧਰ ਹੀ ਆ, ਮੈਂ ਤਾਂ ਹੀ ਫਿਰ ਭਈਆ ਛੱਡ ਕੇ ਆਇਆ। ਮੈਂ ਕਿਹਾ ਚਲੋ ਫਿਰ ਤੁਸੀਂ ਗਏ ਸੀ ਸ਼ੋਪਿੰਗ ਕਰਨ, ਮੈਂ ਕਿਹਾ ਚਲੋ ਆਉਂਦੇ ਆ ਤੇ ਫਿਰ ਬਾਕੀ ਰਹਿੰਦਾ ਕੰਮ ਕਰ ਲੈਂਦੇ।
ਆਹ ਲਓ ਪਾਣੀ।
ਪੀ ਲਓ ਪਾਣੀ, ਮੈਂ ਤਾਂ ਨਹੀਂ ਪੀਣਾ। ਪੀ ਲਓ ਤੁਸੀਂ।
ਮਣੀ ਕਿੱਦਾਂ ਉਹ ਕੁੜੀ ਰੋਈ ਰਾਈ ਤੇ ਨਹੀਂ ਪਿੱਛੇ ਤੰਗ ਤੇ ਨਹੀਂ ਕੀਤਾ ਸੀ?
ਨਹੀਂ ਨਹੀਂ ਮੰਮੀ, ਖੇਡ ਕੇ ਤੇ ਫਿਰ ਸੌਂ ਗਈ, ਹੋ ਗਿਆ ਘੰਟਾ ਡੇਢ ਘੰਟਾ ਸੁੱਤੀ ਨੂੰ।
ਅੱਛਾ ਅੱਛਾ, ਠੀਕ।
ਮੈਂ ਦੇਖ ਕੇ ਆਉਂਦੀ ਉਹਨੂੰ ਨਾ।
ਹਾਂ ਪ੍ਰੀਤੀ ਦੇਖ ਜਰਾ ਵੀ ਕਿੱਦਾਂ ਬੁਖਾਰ ਬਖੂਰ ਤਾਂ ਨਹੀਂ ਕੁੜੀ ਨੂੰ ਮੁੜ ਕੇ ਹੋਇਆ?
ਹਾਂਜੀ, ਕੋਈ ਨਹੀਂ।
ਹਾਂਜੀ,
ਹੂੰ।
ਹੂੰ, ਚੱਲ ਦੇਖ ਲਾ।
ਦੇਖ ਕੇ ਆਉਂਦੀ ਮੈਂ।
ਠੀਕ ਹੈ। ਮੰਮੀ, ਕਰਿਆ ਫਿਰ ਸੋਨੇ ਦਾ ਸਾਰਾ ਹੀ ਕੰਮ?
ਹੋਰ ਮਿਲ ਗਿਆ ਸੀ ਸੁਨਿਆਰਾ, ਉਹਨੂੰ ਫਿਰ ਦੇ ਆਏ ਆ ਫਾਈਨਲ ਕਰਕੇ ਕਿਹੜਾ ਡਿਜ਼ਾਈਨ ਬਣਾਉਣਾ ਆ।
ਹਾਂ। ਅੱਛਾ ਅੱਛਾ, ਠੀਕ ਹੈ।
ਹਾਂ।
ਆਹ ਸ਼ੋਪਿੰਗ ਤੁਸੀਂ ਚੰਗੀ ਕਰ ਆਏ, ਮੁੜ ਕੇ ਉਹ ਰਹਿ ਤਾਂ ਨਹੀਂ ਗਿਆ ਕੁਛ ਮੁੜ ਕੇ ਤੁਸੀਂ ਵਿਆਹ ਵਾਲੇ ਦਿਨ ਨਾ ਤੁਰੇ ਨਹੀਂ ਆ ਤੇ ਰਹਿ ਹੀ ਗਿਆ ਸੀਗਾ ਕੰਮ।
ਨਹੀਂ ਨਹੀਂ, ਸਾਰਾ ਕੰਮ ਅੱਜ ਨਿਬੇੜ ਲਿਆ ਸੀ। ਬਸ ਬਸ ਉਹੀ ਸੁਨਿਆਰੇ ਨੂੰ ਵੀ ਅੱਜ ਕਿਹਾ, ਉਹਨੇ ਵੀ ਇੱਕ ਦੋ ਦਿਨ ਚ ਕਰਕੇ ਦੇ ਦੇਣਾ ਸਾਨੂੰ ਫਾਈਨਲ।
ਹਾਂ। ਠੀਕ ਠੀਕ ਹੈ।
ਹਾਂ, ਤੇ ਬਾਕੀ ਦੇਖੋ ਹੁਣ ਜਿਹੜਾ ਕੋਈ ਛੋਟਾ ਮੋਟਾ ਕਿਤੇ ਰਹਿ ਜਾਊਗਾ।
ਹੂੰ, ਦਿਖਾਓ, ਕੋਈ ਫੋਟੋ ਨਹੀਂ ਖਿੱਚੀ ਹੈਗੀ ਆਪਣੇ ਕੋਈ ਸੈੱਟ ਸੁੱਟ ਦੀ?
ਹਾਂ ਹਾਂ, ਫੋਟੋ ਤੇ ਖਿੱਚੀ ਸੀ।
ਉਹ ਤੂੰ ਕੀ ਕਰਨੀ ਫੋਟੋ ਦੇਖ ਕੇ?
ਉਹ ਲੈ, ਮੈਂ ਕਿਹਾ ਮੇਰੀ ਵਹੁਟੀ ਦੀ ਬਣਾਈ ਦੇਖ ਹੀ ਲਈਏ।
ਉਹ ਲੈ ਤਾਂ ਬੋਡੀ ਤੇ ਲਈ ਜਨਾਨੀਆਂ ਦੇ ਕੰਮ ਆ ਇਹ, ਤੂੰ ਕੀ ਦੇਖਣਾ? ਉਦੋਂ ਜਦੋਂ ਪਾਊਂਗਾ ਉਹਦੇ ਦੇਖ ਲਈ ਜਦੋਂ ਆਊਗੀ, ਤੂੰ ਕੀ ਕਰਨਾ ਦੇਖ ਕੇ ਆਉਣੀ?
ਉਹ ਨਹੀਂ, ਪਤਾ ਲੱਗ ਜਾਂਦਾ ਕਿੱਦਾਂ ਦੀ ਹੈ, ਸੋਹਣੀ ਹੈ ਕਿੱਦਾਂ ਦੀ ਹੈ।
ਕੀ ਪਤਾ ਲੱਗ ਜਾਂਦਾ?
ਵੈਸੇ ਤੁਸੀਂ ਕਰਕੇ ਵਧੀਆ ਹੀ ਆਏ ਹੋਣਗੇ।
ਮੇਰੇ ਤੇ ਨਹੀਂ ਯਕੀਨ ਤੈਨੂੰ?
ਮੈਂ ਵੀ ਕਹਿੰਦੇ ਵਧੀਆ ਕਰਕੇ ਆਏ, ਵਧੀਆ ਕਰਕੇ ਆਏ ਹੋਣਗੇ।
ਫੋਟੋ ਤੇ ਯਕੀਨ ਆ, ਜੀਜੇ ਤੇ ਕੋਈ ਯਕੀਨ ਨਹੀਂ। ਵੀ ਜੀਜਾ ਜੋ ਕਰਕੇ ਆਉਂਦਾ ਉਹ ਯਕੀਨ ਨਹੀਂ ਹੁੰਦਾ।
ਨਹੀਂ ਨਹੀਂ, ਯਕੀਨ ਹੈਗਾ ਤਾਂ ਮੈਂ ਤਾਂ ਹੀ ਕਿਹਾ ਤੁਹਾਨੂੰ ਭੇਜਿਆ ਸਗੋਂ ਮੈਂ, ਸਗੋਂ ਮੈਂ ਨਹੀਂ ਗਿਆ, ਤੁਸੀਂ ਗਏ ਤੁਸੀਂ।
ਆ ਜਾਣਾ ਬਣ ਕੇ, ਫੇਰ ਦੇਖ ਲਈ। ਆ ਜਾਣਾ ਹੈ ਬਣ ਕੇ, ਦੇਖ ਲਈ ਆਰਾਮ ਨਾਲ, ਠੀਕ ਆ?
ਹਾਂ ਚਲੋ ਠੀਕ ਹੈ।
ਚਲੋ ਕੋਈ ਨੀ, ਪ੍ਰੀਤੀ ਨੇ ਵੀ ਕੀਤਾ ਪਸੰਦ, ਵਧੀਆ ਹੀ ਬਣਿਆ, ਜੋ ਵੀ ਬਣਿਆ
ਠੀਕ ਹੈ ਠੀਕ ਹੈ।
ਇਹਨੂੰ ਮੰਮੀ ਜੀ ਯਕੀਨ ਹੀ
ਹਟਾ
ਵਧੀਆ ਹੀ ਬਣਿਆ।
ਨਹੀਂ ਹੁੰਦਾ, ਪਤਾ ਨਹੀਂ ਕੀ ਗੱਲ ਆ।
ਨਹੀਂ ਨਹੀਂ, ਯਕੀਨ ਤੇ ਤਦੇ ਤੇ ਤੁਹਾਨੂੰ ਭੇਜਿਆ ਮੈਂ।
ਫਿਰ ਰਹਿਣ ਦੇ ਨਾ, ਫਿਰ ਫੋਟੋ ਦੇਖ ਕੇ ਕੀ ਹੋ ਜਾਣਾ?
ਉਹ ਮਾੜਾ ਜਿਹਾ ਪਤਾ ਲੱਗ ਜਾਂਦਾ।
ਉਹ ਫੋਟੋ 'ਚ ਕੁਝ ਹੋਰ ਹੁੰਦਾ ਹੈ, ਬਾਹਰ ਕੁਝ ਤੇ ਬਣ ਲੱਗੇ ਚੀਜ਼ ਹੋਰ ਹੋ ਜਾਂਦੀ ਆ।
ਨਹੀਂ, ਇਹ ਤੇ ਹੈ ਓਦਾਂ ਤੁਹਾਡੀ ਗੱਲ ਸਹੀ ਹੈ।
ਦੇਖ ਲੈਣ ਦੋ, ਫੇਕ ਹੀ ਹੋ ਗਿਆ।
ਉਹ ਤੂੰ ਚੁੱਪ ਕਰ, ਬਹੁਤੀਆਂ ਸਲਾਹਾਂ ਨਾ ਦਿਆ ਕਰ, ਦੇਖ ਲਿਆ
ਹੂੰ।
ਚਲੋ ਕੋਈ ਨੀ ਕੋਈ ਨੀ, ਇੱਥੇ ਹੀ ਆ ਜਾਣਾ ਬਣ ਕੇ, ਕੋਈ ਨੀ।
ਦੇਖੋ ਇੱਥੇ ਹੀ ਆਉਣਾ ਆ ਬਣ ਕੇ, ਦੇਖ ਲੂਗਾ ਉਹ।
ਹਾਂਜੀ ਹਾਂਜੀ, ਠੀਕ ਹੈ, ਚਲੋ ਕੋਈ ਨੀ। ਜੀਜਾ ਜੀ, ਹੋ ਗਿਆ ਫਿਰ ਹਲਵਾਈ ਦਾ, ਟੈਂਟ ਦਾ, ਕੈਟਰਿੰਗ ਕੂਟਰਿੰਗ ਸਾਰਾ ਹੀ?
ਯਾਰ ਮੈਂ ਟੈਂਟ ਵਾਲੇ ਨੂੰ ਫੋਨ ਤਾਂ ਲਾਇਆ ਸੀਗਾ, ਉਹਨੇ ਚੱਕਿਆ ਨਹੀਂ, ਮੈਨੂੰ ਲੱਗਦਾ ਕਿਤੇ ਬਿਜ਼ੀ ਹੋਣਾ ਆ।
ਹਾਂਜੀ।
ਤੇ ਕੋਈ ਨਹੀਂ, ਮੈਂ ਦੁਬਾਰਾ ਉਹਨਾਂ ਗੱਲ ਕਰਦਾ ਆ।
ਠੀਕ ਹੈ।
ਤੇ ਤੁਸੀਂ ਇੱਦਾਂ ਕਰੋ, ਇੱਥੇ ਬੈਠੋ ਤੇ ਮੈਂ ਉਹਨਾਂ ਨਾਲ ਗੱਲ ਕਰਕੇ ਆਉਣਾ ਆ, ਠੀਕ ਆ?
ਠੀਕ ਹੈ।
ਮੈਂ ਦੇਖਦਾ ਕੀ ਕਹਿੰਦਾ ਆ ਉਹ।
ਜੀਜਾ ਜੀ ਇੱਥੇ ਵੀ ਬਹਿ ਕੇ ਗੱਲ ਕਰ ਹੀ ਸਕਦੇ ਸੀ, ਬਾਹਰ ਕਾਹਤੋਂ ਗਏ?
ਕੀ ਪਤਾ ਹੋਊਗੀ ਕੋਈ ਉਹਦੀ ਪਰਸਨਲ ਗੱਲ ਕੋਈ ਕਰਨੇ ਵਾਲੀ। ਹਮ।
ਹੂੰ, ਪਰਸੋਂ ਹੀ ਬੰਦਾ ਕਰ ਹੀ ਦਿੰਦਾ, ਟੈਂਟ ਦੀ ਗੱਲ ਕਰਨੀ ਇੱਥੇ ਇਹਦਾ।
ਹੋਰ ਪ੍ਰੀਤੀ, ਫਿਰ ਉਹ ਵਧੀਆ ਸੀ ਨਾ ਸੈੱਟ?
ਹਾਂਜੀ, ਸੈੱਟ ਬਹੁਤ ਸੋਹਣਾ ਸੀਗਾ, ਡਿਜ਼ਾਇਨ ਬੜਾ ਵਧੀਆ ਲੱਗਿਆ ਸੀ ਨਾ ਉਹਦਾ।
ਹਾਂ ਹਾਂ, ਇਹ ਆ ਵੀ ਅੱਜ ਕੱਲ੍ਹ ਦਾ ਜਿਹੜਾ ਜਿੱਦਾਂ ਦਾ ਚੱਲਦਾ ਉੱਦਾਂ ਦਾ ਹੀ ਆ ਉਹ, ਹੈ ਨਾ।
ਹਾਂਜੀ ਹਾਂਜੀ।
ਹਾਂ, ਚਲੋ ਕੋਈ ਨਹੀਂ, ਇੱਕ ਦੋ ਦਿਨ ਚ ਆ ਜਾਣਾ ਆ।
ਮੰਮੀ, ਜੀਜਾ ਜੀ ਗਏ ਬਾਹਰ, ਮੈਨੂੰ ਦਿਖਾ ਦਿਓ ਸੈੱਟ ਦੀ ਫੋਟੋ ਕਿੱਦਾਂ ਦਾ ਬਣਾਇਆ ਤੁਸੀਂ।
ਤੂੰ ਨਹੀਂ ਹਟਣਾ, ਬੜਾ ਐਕਸਾਈਟਿਡ ਆ ਸੈੱਟ ਦੇਖਣੇ ਨੂੰ ਤੂੰ। ਹੈਂ, ਲੈ ਦੇਖ ਲਾ, ਤੂੰ ਦੇਖ ਲਾ।
ਉਹ ਵੀ ਚਾਅ ਆ ਜੂਗਾ ਫਿਰ ਵਿਆਹ ਦਾ ਤੇ। ਹਾਂ ਮੰਮੀ, ਚੈਨ ਪਤਲੀ ਨਹੀਂ ਹੈਗੀ ਥੋੜੀ?
ਸੋਹਣਾ ਆ।
ਚਲੋ ਮਨਜੀਤ ਨੇ ਪਸੰਦ ਕੀਤੀ ਆ।
ਨਹੀਂ, ਫੇਰ ਵੀ ਪਾਇਆ ਅਗਲੇ ਨੇ, ਜਦੋਂ ਪੈਸਾ ਹੀ ਖਰਚ ਕਰਨਾ, ਫੇਰ ਚੀਜ਼ ਵੀ ਪਾਈ ਵੀ ਸੋਹਣੀ ਲੱਗੇ ਨਾ ਅਗਲੇ ਨੂੰ ਪਾਇਆ ਵੀ ਹਾਂ।
ਨਹੀਂ ਚਲੋ ਠੀਕ ਆ, ਥੱਲੇ ਲਾਕੇਟ ਤੇ ਉਹਦਾ ਭਾਰਾ ਹੀ ਆ, ਲਾਕੇਟ ਤੇ ਵੱਡਾ ਹੀ ਆ।
ਹਾਂ, ਨਹੀਂ ਲੋਕਟ ਤੇ ਸਹੀ ਆ ਇੱਦਾਂ।
ਹਾਂ, ਤੇ ਰਿੰਗ ਵੀ ਲਾਕੇਟ ਦੇ ਨਾਲ ਦੀ ਆ, ਵੱਡੀ ਆ।
ਹੂੰ, ਹਾਂਜੀ। ਨਹੀਂ, ਥੋੜ੍ਹਾ ਜਿਹਾ ਮੈਂ ਕਿਹਾ ਹੋਰ ਜਿੱਥੇ ਨਾ
ਇੱਦਾਂ ਦੇ ਹੀ ਚੱਲਦੇ ਅੱਜ ਕੱਲ੍ਹ।
ਹਾਂ,
ਕਿਤੇ ਥੋੜ੍ਹਾ ਜਿਹਾ ਹੋਰ ਅੱਧਾ ਤੋਲਾ ਤੋਲਾ ਵਧਾ ਦਿੰਦੇ।
ਚੱਲ ਕੋਈ ਨਹੀਂ, ਆ ਜਾਣਾ ਘਰ, ਫੇਰ ਹੋਰ ਬਣਾ ਦੇਵਾਂਗੇ। ਫੇਰ ਮਨਜੀਤ ਨੂੰ ਥੋੜੀ ਪੁੱਛ ਕੇ ਬਣਾ ਕੇ ਦੇਣਾ,
ਹੂੰ।
ਬਾਅਦ 'ਚ ਆਪਣੀ
ਹਾਂ, ਚੱਲ ਕੋਈ
ਫੇਰ
ਮਰਜ਼ੀ ਨਾਲ ਬਣਾ ਕੇ ਦੇਈਦੇ
ਨਹੀਂ।
ਆਪਣੀ ਮਰਜ਼ੀ ਨਾਲ ਬਣਾ ਦੇਵਾਂਗੇ।
ਆ।
ਆਹੋ ਫੇਰ।
ਆਹੋ।
ਹੁਣ ਭਾਈ ਉਹਦੀ ਵੀ ਸੁਣਨੀ ਪੈਂਦੀ ਆ।
ਹਾਂਜੀ ਹਾਂਜੀ।
ਹਾਂ ਚਲੋ, ਉੱਦਾਂ ਪਸੰਦ ਆ ਨਾ?
ਹਾਂਜੀ, ਉੱਦਾਂ ਚਲੋ ਠੀਕ ਸੀਗਾ, ਫੇਰ ਵੀ ਵਿਆਹ ਤੇ ਪਾਇਆ ਗੱਲ ਹੋਰ ਹੁੰਦੀ ਹੈ, ਬਾਅਦ ਚ ਬਣਾਏ ਤੇ ਬਾਅਦ ਚ ਲੋਕੀ ਕਿਹੜਾ ਦੇਖਦੇ ਜਦੋਂ।
ਚਲੋ ਭਾਈ ਹੁਣ ਉਹਦੀ ਵੀ ਮੰਨਣੀ ਪੈਣੀ ਆ, ਉਹਨੇ ਵੀ ਪਸੰਦ ਕੀਤਾ।
ਹਾਂਜੀ, ਚਲੋ ਕੋਈ ਨਹੀਂ ਫਿਰ।
ਠੀਕ ਆ, ਪ- ਪ੍ਰੀਤੀ ਨੂੰ ਵੀ ਪਸੰਦ ਆ ਉੱਦਾਂ।
ਹਾਂਜੀ, ਚਲੋ ਦੀਦੀ ਨੂੰ ਪਸੰਦ ਤੇ ਠੀਕ ਹੈ।
ਚਲੋ ਕੋਈ ਗੱਲ ਨਹੀਂ, ਆਹੋ ਮਗਰੋਂ ਫੇਰ ਦੇਖਾਂਗੇ, ਹੋਰ ਬਣਾ ਦਾਂਗੇ ਉਹਨੂੰ ਕੁਛ।
ਹੂੰ।
ਹਾਂ,
ਹਾਂਜੀ ਹਾਂਜੀ।
ਬਾਅਦ 'ਚ ਜੋ ਮਰਜ਼ੀ ਬਣਾਈ ਜਾਇਓ।
ਆਹੋ ਇਦਾਂ ਹੀ ਆ ਤੇ।
ਹਾਂ, ਉਹ ਤੇ ਹੈ ਹੀ ਆ। ਹੁਣ ਜੀਜੇ ਨੂੰ ਅੱਗੇ ਕੀਤਾ ਥੋੜ੍ਹੀ ਫਿਰ ਸੁਣਨੀ ਪੈਣੀ ਹੁਣ।
ਹਾਂ, ਇਹ ਤੇ ਗੱਲ ਹੈਗੀ ਆ, ਉਹਦਾ ਤੇ ਦੇਖਣਾ ਹੀ ਪੈਣਾ ਹੁਣ ਉਹਨੂੰ ਵੀ।
ਹੂੰ। ਹਾਂਜੀ ਹਾਂਜੀ।
ਯਾਰ ਅੱਜ ਫੋਨ ਚੱਕ ਹੀ ਲਵੇ ਇਹ।
ਹੈਲੋ।
ਹੈਲੋ, ਹਾਂ ਅਮਨਦੀਪ, ਕੀ ਹਾਲ ਆ?
ਹਾਂਜੀ। ਉਹ ਸਤਿ ਸ਼੍ਰੀ ਅਕਾਲ ਮਨਜੀਤ ਭਾਜੀ, ਕਿਆ ਹਾਲ ਹੈ?
ਠੀਕ ਆ, ਠੀਕ ਆ, ਵਧੀਆ। ਤੂੰ ਚੰਗਾ ਬੰਦਾ ਯਾਰ, ਉਦਣ ਦਾ ਮੈਨੂੰ ਕਹਿ ਕੇ ਮੁੜ ਕੇ ਫੋਨ ਹੀ ਨਹੀਂ ਕੀਤਾ। ਤੈਨੂੰ ਮੈਂ ਦੱਸਿਆ ਵੀ ਸੀ ਮੇਰੇ ਸਾਲੇ ਦਾ ਵਿਆਹ ਆ।
ਅੱਛਾ ਜੀ।
ਤੇ
ਓਹੋ, ਉਹ ਮਨਜੀਤ ਸਾਹਿਬ ਗੱਲ ਹੈਗੀ ਇੱਦਾਂ, ਹਾਂਜੀ ਹਾਂਜੀ ਹਾਂਜੀ, ਮੈਨੂੰ ਕੀਤੀ ਸੀ ਗੱਲ ਤੁਸੀਂ।
ਹਾਂ, ਤੇ ਮੈਂ ਕਿਹਾ ਆਪਾਂ ਉਹ 'ਤੇ ਰੱਖੀ ਆ ਪਾਰਟੀ ਵਿਆਹ ਤੋਂ ਬਾਅਦ, ਠੀਕ ਆ?
ਹਾਂਜੀ।
ਇੱਕ ਤਾਂ ਉੱਥੇ ਵੀ ਡੈਕੋਰੇਸ਼ਨ ਚਾਹੀਦੀ ਆ ਤੇ ਇੱਕ ਘਰ ਜਿਹੜਾ ਵਿਆਹ ਤੋਂ ਪਹਿਲਾਂ ਫੰਕਸ਼ਨ ਹੁੰਦੇ ਆ, ਟੈਂਟ ਦਾ ਸਾਰਾ ਕੰਮ ਮੈਂ ਤੈਨੂੰ ਹੀ ਦੇਣਾ ਆ।
ਹਾਂਜੀ, ਜ਼ਰੂਰ ਜੀ।
ਤੇ ਕਿੰਨੇ ਕੁ ਪੈਸੇ ਲੱਗ ਜੂਗੇ?
ਭਾਜੀ ਤੁਹਾਡਾ ਪ੍ਰੋਗਰਾਮ ਮੈਨੂੰ ਦੱਸ ਦਿੰਦੇ ਵੀ ਕਿਸ ਤਰੀਕੇ ਦਾ ਹੈਗਾ।
ਕੁਛ ਨਹੀਂ, ਜੋ ਵਿਆਹ ਤੋਂ ਪਹਿਲਾਂ ਪ੍ਰੋਗਰਾਮ ਹੁੰਦਾ ਆ ਉੱਥੇ ਵਿਆਹ ਵਾਲੇ ਦਿਨ ਦੀ ਘਰ ਦੀ ਡੈਕੋਰੇਸ਼ਨ ਤੇ ਅਗਲੇ ਦਿਨ ਪਾਰਟੀ ਆ, ਵੀ ਉੱਥੇ ਡੈਕੋਰੇਸ਼ਨ ਚਾਹੀਦੀ ਆ।
ਹਾਂਜੀ। ਹਾਂਜੀ, ਜ਼ਰੂਰ। ਕੋਈ ਗੱਲ ਨਹੀਂ ਭਾਜੀ, ਐਸਟੀਮੇਟ ਲਗਾ ਕੇ ਤੁਹਾਡੇ ਸਾਰੇ ਪ੍ਰੋਗਰਾਮ ਦਾ ਲਗਭਗ ਤਿੰਨ ਕੁ ਲੱਖ ਦਾ ਖਰਚਾ ਆ ਜਾਊਗਾ।
ਉਹ ਇੰਨਾ ਤਿੰਨ ਲੱਖ? ਉਹ ਨਾ ਨਾ ਯਾਰ, ਇਹ ਤਾਂ ਬਹੁਤ ਜ਼ਿਆਦਾ ਆ।
ਯਾਰ ਭਾਜੀ,
ਦੋ ਕੁ ਲੱਖ ਰੁਪਈਆ ਖਰਚਣਾ ਮੈਂ, ਤਿੰਨ ਲੱਖ ਜ਼ਿਆਦਾ ਆ।
ਹਾਂ, ਨਹੀਂ ਨਹੀਂ ਭਾਜੀ, ਦੋ ਕੁ ਲੱਖ 'ਚ ਨਹੀਂ ਹੋਣਾ ਹੈਗਾ। ਚਲੋ ਤੁਸੀਂ ਸਾਡੇ ਆਪਣੇ ਬੰਦੇ ਆ, ਵੀ ਸਾਰਾ ਖਰਚਾ ਕੱਢ ਕੇ ਵੀ ਭਾਜੀ ਢਾਈ ਕੁ ਲੱਖ ਮੈਂ ਕਰ ਸਕਦਾ, ਤੁਸੀਂ ਸਾਡੇ ਆਪਣੇ ਬੰਦੇ।
ਇਹ ਤੋਂ ਘੱਟ ਨਹੀਂ ਹੋਊ?
ਨਹੀਂ ਨਹੀਂ ਭਾਜੀ, ਸਵਾਲ ਹੀ ਨਹੀਂ ਪੈਂਦਾ ਜੀ।
ਚੱਲ ਠੀਕ ਆ ਫੇਰ ਢਾਈ ਲੱਖ 'ਚ ਆਪਾਂ ਡਨ ਕਰਦੇ ਆ। ਪਰ ਮੇਰੀ ਗੱਲ ਸੁਣ, ਵੀ ਕਿਸੇ ਨਾਲ ਗੱਲ ਨਾ ਕਰੀ ਪੈਸਿਆਂ ਦੀ, ਠੀਕ ਆ?
ਜ਼ਰੂਰ। ਜੀ ਜ਼ਰੂਰ, ਹਾਂਜੀ।
ਆਪਾਂ ਢਾਈ ਲੱਖ 'ਚ ਹੁਣ ਫਾਈਨਲ ਕਰਦੇ ਆ ਗੱਲ।
ਤੇ ਕੰਮ ਐ ਨਾ ਵਧੀਆ ਹੋਣਾ ਚਾਹੀਦਾ, ਸਮਾਨ ਡੈਕੋਰੇਸ਼ਨ ਵਧੀਆ, ਪਤਾ ਲੱਗ ਜੇ।
ਓਕੇ ਭਾਜੀ, ਓਕੇ, ਜਿੱਦਾਂ ਓਕੇ ਜੀ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ ਭਾਜੀ, ਅਸੀਂ ਜਿੱਦਾਂ ਕਹੋਗੇ ਉੱਦਾਂ ਹੀ ਕਰਾਂਗੇ ਫਿਰ।
ਠੀਕ ਆ, ਠੀਕ ਆ ਮੇਰਾ ਭਰਾ, ਚੱਲ ਫਿਰ ਢਾਈ 'ਚ ਹੈ ਡਨ ਰਿਹਾ।
ਜ਼ਰੂਰ ਜੀ, ਜ਼ਰੂਰ।
ਚੱਲ ਠੀਕ ਆ ਮੇਰਾ ਭਰਾ, ਓਕੇ।
ਓਕੇ ਸਰ, ਸਤਿ ਸ਼੍ਰੀ ਅਕਾਲ ਜੀ।
ਲੈ ਯਾਰ, ਟੈਂਟ ਵਾਲਾ ਵੀ ਢਾਈ 'ਚ ਮੰਨ ਗਿਆ। ਤੇ ਹੁਣ ਮੈਂ ਇਦਾਂ ਕਰਦਾ ਆ, ਅੰਦਰ ਜਾ ਕੇ ਮੰਮੀ ਹੁਣਾਂ ਨੂੰ ਢਾਈ ਨਹੀਂ ਦੱਸੂਗਾ, ਉਹਨਾਂ ਨੂੰ ਮੈਂ ਦੱਸੂਗਾ ਤਿੰਨ ਲੱਖ ਰੁਪਈਆ। ਹਾਂ, ਇਦਾਂ ਹੀ ਠੀਕ ਰਹਿਣਾ ਆ।